ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog channel ਤੇ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ ਜੀ। ਤੇ ਆਪਾਂ ਕਰਦੇ ਹਾਂ ਜੀ ਅੱਜ ਦਾ vlog ਸ਼ੁਰੂ। ਤੇ ਰੱਬ ਨੇ ਜੀ ਸਵੇਰੇ ਸਵੇਰੇ ਪਾਤਾ ਅੱਜ ਦਿਨੇ ਮੀਂਹ ਤੇ ਮੌਸਮ ਹੋ ਗਿਆ ਠੰਡਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ ਤੇ ਅੱਤ ਦੀ ਗਰਮੀ ਤੋਂ ਬਾਅਦ ਮੌਸਮ ਜਿਹੜਾ ਠੰਡਾ ਹੋ ਗਿਆ। ਤੇ ਇਹ ਤਾਂ ਰੱਬ ਦੇ ਰੰਗ ਜੀ, ਕਦੇ ਗਰਮੀ ਕਦੇ ਠੰਡ। ਤੇ ਆਪਣੇ ਹੈਗਾ ਜੀ ਮੇਲਾ ਸ਼ੁਰੂ ਤੇ ਵਧੀਆ ਹੋਇਆ ਊਂ ਰੱਬ ਨੇ ਜੀ ਮੌਸਮ ਜਿਹੜਾ ਠੰਡਾ ਕਰਤਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ। ਆਪਣੇ ਬਾਬਾ ਲੌਂਗਪੁਰੀ ਜੀ ਜਿਹੜੇ ਨੇ ਸਮਾਧ ਤੇ, ਉਹਨਾਂ ਦਾ ਜੀ ਅੱਜ ਅਖੰਡ ਪਾਠ ਦੇ ਜਿਹੜੇ ਪ੍ਰਕਾਸ਼ ਹੋ ਗਏ ਤੇ ਬਾਬਾ ਜੀ ਦਾ ਜਿਹੜਾ ਮੇਲਾ ਗਾ ਉਹ ਸ਼ੁਰੂ ਹੋ ਗਿਆ। ਤੇ ਆਪਾਂ ਤਾਂ ਸਵੇਰੇ ਸਵੇਰੇ ਤਾਂ ਜਾਇਆ ਨਹੀਂ ਗਿਆ, ਅੱਜ ਅਖੰਡ ਪਾਠ ਪ੍ਰਕਾਸ਼ ਹੋਏ ਸੀ। ਤੇ ਆਪਾਂ ਜੀ ਹੁਣ ਜਿਹੜਾ ਮੱਥਾ ਟੇਕ ਆਵਾਂਗੇ ਨਾਲੇ ਸ਼ਾਮ ਨੂੰ, ਤੇ ਧਾਰਾਂ ਆਪਾਂ ਚੋਲੀਆਂ ਜੀ, ਤੇ ਨਾਲੇ ਆਪਾਂ ਬਾਬਾ ਜੀ ਦੇ ਦੁੱਧ ਜਿਹੜਾ ਉਹ ਚੜਾਏ ਚੜਾਏ ਆਉਣੇ ਆਂਗੇ। ਤੇ ਕੰਮ ਜੀ ਸਾਰੇ ਨਿਬੇੜ ਚੁੱਕੇ ਆਂਗੇ। ਪ੍ਰਸ਼ਾਦਾ ਰੋਟੀ ਹੈ ਜੀ ਉਹ ਪਾ ਕੇ ਬਣਾ ਲਾਂਗੇ, ਸਬਜ਼ੀ ਬਣਾਤੀ। ਤੇ ਬਾਕੀ ਤੁਹਾਨੂੰ ਉੱਥੋਂ ਦੇ ਮੇਲੇ ਦੀਆਂ ਤਿਆਰੀਆਂ ਦਿਖਾਉਣੇ ਆ ਵੀ ਆਪਣੇ ਪਿੰਡ ਜਿਹੜਾ ਪੱਖੋਂ ਮੇਲਾ ਲੱਗਦਾ ਵੀ ਉਹ ਕਿਹੋ ਜਿਹਾ ਹੈਗਾ ਤੇ ਉੱਥੇ ਕੀ ਤਿਆਰੀਆਂ ਸ਼ੁਰੂ ਹੋ ਗਈਆਂ, ਤੇ ਤੁਹਾਨੂੰ ਦਿਖਾਵਾਂਗੇ ਜੀ। ਤੇ ਤੁਸੀਂ ਬਣੇ ਰਹੋ ਬਲੌਗ ਦੇ ਐਂਡ ਤੱਕ ਜੀ। ਤੇ ਗੁਰਸ਼ਰਨ ਵੀ ਆਪਣਾ ਰੈਡੀ ਹੋ ਗਿਆ ਤੇ ਆਪਾਂ ਮੋਟਰਸਾਈਕਲ ਤੇ ਜਾਵਾਂਗੇ। ਚਲੋ ਠੀਕ ਆ ਜੀ, ਫਿਰ ਆਪਾਂ ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ ਤੇ ਉੱਥੋਂ ਦਿਖਾਉਣੇ ਉੱਥੋਂ ਦਾ ਵਿਊ।
ਮੈਂ ਸੁਖ ਘਨੇਰੇ ਕੋਈ ਨ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰਾ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਕਾ ਦੇਣਹਾਰ ਬੜ ਛੋੜ ਕੈ ਦਾਤਾ ਗਣ ਸੁਆਈ। ਨਾਨਕ ਕਹੋ ਨਸੀ ਜੀਵਨ ਨਾਮੈ ਪਤ ਜਾਏ।
ਹੁਣ ਤੁਸੀਂ ਤੁਹਾਨੂੰ ਦਿਖਾਉਣਾ ਮੈਂ।
ਜੈ ਪ੍ਰਸਾਦ ਵਸੈ ਸੁਖ ਮੰਦਰ, ਤੁਸੇ ਤੇ ਸੁਖ ਮਨੀ।
ਅੰਦਰ ਜੈ ਪ੍ਰਸਾਦਿ ਕਰ ਸੰਗ ਸੁਖ ਬਸਨਾ ਯਾਰ ਭੈ ਸਮਰੂਤ ਸਰਸਨਾ। ਜੈ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਨ ਜੋਗ। ਜੈ ਪ੍ਰਸਾਦ ਪਾਠ ਪਟੰਬਰ ਹਟਾਵੇ, ਤਿਜ ਧਿਆਗ ਫਤਿਹ ਬਰਮ ਪਾਵੇ। ਜੈ ਪ੍ਰਸਾਦ ਸੁਖ ਸੇਜ ਸੁਵੀਜੈ, ਮਨ ਯਾਰ ਭੈਰੋ ਤਾਕਾ ਕਸ ਪਾਵੀਜੈ। ਜੈ ਪ੍ਰਸਾਦ ਤੁਝ ਸਭ ਕੋ ਮਾਨੈ, ਮੁਕਤਾ ਕੋ ਜਾਤ ਰਸਨ ਬਖਾਨੈ। ਜੈ ਪ੍ਰਸਾਦ ਤੇਰੋ ਰਹਤਾ ਧਰਮ, ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ। ਪ੍ਰਭ ਜੀ ਜਬ।
ਹਾਂਜੀ, ਅੱਗੇ ਤਾਂ ਜਦੋਂ ਵੀ ਆਪਣੇ ਲੌਂਗਪੁਰੀ ਬਾਬਾ ਜੀ ਦਾ ਮੇਲਾ ਹੁੰਦਾ, ਬਹੁਤ ਜ਼ਿਆਦਾ ਗਰਮੀ ਹੁੰਦੀ ਸੀ, ਉਦੋਂ ਤਾਂ ਅੱਤ ਦੀ ਗਰਮੀ ਹੁੰਦੀ ਸੀ। ਇਸ ਸਾਲ ਤਾਂ ਵਧੀਆ ਮੌਸਮ ਠੰਡਾ ਹੋ ਗਿਆ ਜੀ। ਚੱਲ ਮੱਥਾ ਟੇਕਣ 'ਚ ਵੀ ਸੁਖਾਲਾ ਹੋ ਗਿਆ ਅਤੇ ਨਾਲ ਬੱਚੇ ਵਿਚਾਰੇ ਵਧੀਆ ਇੰਜੋਏ ਕਰ ਲੈਣਗੇ। ਅਤੇ ਪਿਛਲੇ ਸਾਲ ਪਿਛਲੇ ਕਈ ਸਾਲਾਂ ਤੋਂ ਜੀ ਬਹੁਤ ਜ਼ਿਆਦਾ ਗਰਮੀ ਹੁੰਦੀ। ਅੱਗੇ ਤਾਂ ਜੀ ਬਾਬਾ ਜੀ ਦੇ ਫੰਕਸ਼ਨ ਵੀ ਕਰਵਾਏ ਜਾਂਦੇ ਸੀ ਅਤੇ ਬੱਚੇ ਸਕੂਲ ਆਪਣੇ ਬਣਿਆ ਹੋਇਆ ਜੀ ਬਾਬਾ ਲੌਂਗਪੁਰੀ ਅਤੇ ਬਾਬਾ ਬਚਨਪੁਰੀ, ਇੱਕ ਸੰਤ ਬ੍ਰਿਲੀਐਂਟ ਸਕੂਲ ਆ ਜੀ। ਤਿੰਨ ਦੋ ਸਕੂਲ ਤਾਂ ਬਾਬਾ ਜੀ ਦੇ ਬਣਾਏ ਹੋਏ ਨੇ ਅਤੇ ਲੌਂਗਪੁਰੀ ਅਤੇ ਸੰਤ ਬ੍ਰਿਲੀਐਂਟ ਸਕੂਲ ਜੀ, ਅਤੇ ਇਹ ਸਕੂਲ ਦੇ ਬੱਚਿਆਂ ਕਨੀ ਜਿਹੜਾ ਫੰਕਸ਼ਨ ਸੀ ਕਰਵਾਏ ਜਾਂਦੇ ਹੁੰਦੇ ਸੀ। ਅਤੇ ਗਰਮੀ ਹੋਣ ਦੇ ਬਾਵਜੂਦ ਜੀ ਫਿਰ ਬੱਚੇ ਵੀ ਬਿਮਾਰ ਹੋਣ ਦੇ ਡਰ ਕਰਕੇ ਫਿਰ ਬਾਬਾ ਜੀ ਨੇ ਜਿਹੜੇ ਫੰਕਸ਼ਨ ਨੇ ਜੀ ਉਹ ਫਿਰ ਮੇਲੇ ਦੇ ਵਿੱਚ ਕਰਵਾਉਣੇ ਬੰਦ ਕਰ ਕਰਵਾ ਤੇ। ਇਸ ਤੋਂ ਬਾਅਦ ਜਿਹੜੇ ਫੰਕਸ਼ਨ ਨੇ ਉਹ ਸਕੂਲ ਦੇ ਵਿੱਚ ਸਕੂਲੀ ਪੱਧਰ 'ਤੇ ਕਰਵਾਏ ਜਾਂਦੇ ਨੇ, ਵੀ ਪੇਰੈਂਟਸ ਨੂੰ ਇਕੱਲਿਆਂ ਨੂੰ ਬੁਲਾਇਆ ਜਾਂਦਾ ਗਾ ਜਦੋਂ ਵੀ ਫੰਕਸ਼ਨ ਕਰਵਾਏ ਜਾਂਦੇ ਨੇ, ਮੌਸਮ ਦੇ ਅਕੋਰਡਿੰਗ ਕਰਵਾਉਂਦੇ ਨੇ ਬਾਬਾ ਜੀ। ਅੱਗੇ ਤਾਂ ਜਦੋਂ ਫੰਕਸ਼ਨ ਹੁੰਦੇ ਸੀ, ਦੋ ਦਿਨ ਵਧੀਆ ਪ੍ਰੋਗਰਾਮ ਹੁੰਦਾ ਸੀ, ਬਹੁਤ ਇੰਜੋਏ ਹੁੰਦਾ ਸੀ। ਅਤੇ ਹੁਣ ਵੀ ਵੈਸੇ ਹੁਣ ਬਾਬਾ ਜੀ ਦਾ ਅਖੰਡ ਪਾਠ ਦਾ ਜਿਵੇਂ ਅਖੰਡ ਪਾਠ ਕਰਕੇ ਜੀ ਹੁਣ ਜਿਵੇਂ ਅੱਜ ਪਾਠ ਪ੍ਰਕਾਸ਼ ਹੋ ਗਏ ਅਤੇ ਕੱਲ੍ਹ ਨੂੰ ਵੀ ਵਧੀਆ ਮੱਥਾ ਟੇਕਿਆ ਜਾਊਗਾ। ਦੂਰੋਂ ਨੇੜੋਂ ਸੰਗਤਾਂ ਨੇ ਜਿਹੜੀਆਂ ਮੱਥਾ ਟੇਕਣ ਆਉਂਦੇ ਨੇ, ਜਿਵੇਂ ਵੀ ਪਿੰਡ 'ਚੋਂ ਦੂਰ ਨੇੜੇ ਜਿਹੜੇ ਵਸੇ ਹੋਏ ਨੇ ਪਿੰਡਾਂ 'ਚੋਂ, ਉਹ ਬਾਬਾ ਜੀ ਦਾ ਸਾਲ ਬਾਅਦੋਂ ਮਿੱਟੀ ਜ਼ਰੂਰ ਕੱਢ ਕੇ ਜਾਂਦੇ ਨੇ ਬਾਬਾ ਲੌਂਗਪੁਰੀ ਦੀ। ਅਤੇ ਪਰਸੋਂ ਨੂੰ ਜੀ ਭੋਗ ਪੈਣਗੇ, ਅੱਜ ਹਜੇ ਪਹਿਲਾ ਦਿਨ ਸੀ ਜੀ। ਦੂਜ ਵਾਲੇ ਦਿਨ ਮਿੱਟੀ ਨਿਕਲ ਜੂਗੀ ਅਤੇ ਭੋਗ ਪਾਏ ਜਾਣਗੇ ਉੱਦਾਂ। ਇਸ ਤੋਂ ਬਾਅਦ ਜੀ ਫਿਰ ਬਾਬਾ ਜਿਹੜਾ ਆਪਣਾ ਮੇਲਾ, ਇਹ ਤੋਂ ਬਾਅਦ ਇਹ ਦੁਕਾਨਾਂ ਬਸ ਜੋਗੀ ਪੀਰ ਚਲੀਆਂ ਜਾਂਦੀਆਂ ਨੇ। ਇਹ ਤੋਂ ਬਾਅਦ ਜੋਗੀ ਪੀਰ ਦਾ ਮੇਲਾ ਜਿਹੜਾ ਉਹ ਸ਼ੁਰੂ ਹੋ ਜੂ ਜੀ ਤੀਜ ਨੂੰ।
ਸਾਧ ਸੰਗ ਬਾਬਾ ਮਲ ਹੋਵੈ, ਤਿਸ ਭਗਉਤੀ ਕੀ ਮਤ ਊਤਮ ਹੋਵੈ। ਭਗਵੰਤ ਕੈ ਕਰੈ ਨਿਰਮੀਤ, ਮਨ ਅਰਪੈ ਕਿਸਨ ਪ੍ਰੀਤ। ਹਰਿ ਕੀ ਚਰਨ ਹਿਰਦੈ ਵਸਾ।
ਹਾਂਜੀ, ਫਿਰ ਇਸ ਤੋਂ ਬਾਅਦ ਫਿਰ ਅਸੀਂ ਮੱਥਾ ਟੇਕਣ ਤੋਂ ਬਾਅਦ ਸੇਵਾ ਕਰਾਉਣ ਲੱਗੇ। ਬਾਬਾ ਜੀ ਦਾ ਲੰਗਰ ਸੀ ਜਿਹੜਾ ਉਹ ਬਣ ਰਿਹਾ ਸੀ ਅਤੇ ਫਿਰ ਅਸੀਂ ਲੰਗਰ ਦੀ ਸੇਵਾ ਕਰਾਉਣ ਲੱਗ ਗਏ। ਅਤੇ ਫਿਰ ਆਉਂਦਿਆਂ ਨੂੰ ਜੀ ਸਾਨੂੰ ਹਨੇਰਾ ਹੋ ਗਿਆ, ਸਾਢੇ ਸੱਤ ਅੱਠ ਵਾਂਗੂ ਟਾਈਮ ਹੋ ਗਿਆ ਆਉਂਦਿਆਂ ਨੂੰ। ਅਤੇ ਚਲੋ ਠੀਕ ਆ ਜੀ, ਆਪਾਂ ਫਿਰ ਕੱਲ੍ਹ ਨੂੰ ਮਿਲਾਂਗੇ ਨਵੇਂ vlog ਦੇ ਨਾਲ। ਅਤੇ vlog ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ। ਅਤੇ ਬਸ ਜੁੜੇ ਰਹੋ ਜੀ ਸਾਡੇ ਚੈਨਲ ਨਾਲ ਅਤੇ ਕੱਲ੍ਹ ਨੂੰ ਵੀ ਅਸੀਂ ਤੁਹਾਨੂੰ ਮੇਲੇ ਦਾ ਵਿਊ ਹੈ ਜਿਹੜਾ ਕੱਲ੍ਹ ਨੂੰ ਦਿਖਾਵਾਂਗੇ। ਅਤੇ ਚਲੋ ਠੀਕ ਆ ਜੀ।